ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਸਸਰਾਲੀ ਕਲੋਨੀ ਖੜ੍ਹੇ ਆ। ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਤੋਂ ਵੱਡੇ ਵੀਰ ਸੁਖਦੇਵ ਸਿੰਘ ਜੀ, ਸਰਪੰਚ ਸਾਹਿਬ ਸਰਦਾਰ ਕਰਮ ਸਿੰਘ ਜੀ, ਸੁਰਿੰਦਰ ਸਿੰਘ ਜੀ, ਪਿਤਾ ਜੀ ਗਿਆਨ ਸਿੰਘ ਜੀ, ਬਾਬਾ ਜੀ, ਸੰਗਤ ਸਾਰੀ ਇਲਾਕੇ ਦੀ ਖੜ੍ਹੀ ਆ। ਬੇਨਤੀ ਇਹ ਕਰਨੀ ਚਾਹੁੰਦੇ ਆ, ਜਿਹੜੀ ਹੁਣੇ ਹੁਣੇ ਖਬਰ ਫੈਲੀ ਆ ਕਿ ਜਿਹੜਾ ਪਾਣੀ ਦਰਿਆ ਤੋਂ ਬਾਹਰ ਆ ਗਿਆ, ਪਾਣੀ ਦਰਿਆ ਤੋਂ ਬਾਹਰ ਜ਼ਰੂਰ ਆਇਆ, ਪਰ ਜਿਹੜਾ ਖੇਤ ਨੂੰ ਰਿੰਗ ਬੰਨ੍ਹ ਲਾਇਆ, ਉਸ ਖੇਤ ਦੇ ਵਿੱਚ ਇੱਕ ਖੇਤ 'ਚ ਆਇਆ, ਦੋ ਜਗ੍ਹਾ ਤੇ ਜ਼ਮੀਨ ਨੀਵੀਂ ਹੈ, ਇੱਕ ਜਗ੍ਹਾ ਆ ਗਿਆ ਆ। ਕਿਰਪਾ ਕਰਕੇ ਸੰਗਤ ਨੂੰ ਬੇਨਤੀ ਆ ਕਿ ਪੈਨਿਕ ਨਾ ਕ੍ਰੀਏਟ ਹੋਵੇ, ਲੋਕਾਂ ਨੂੰ ਮਤਲਬ ਪ੍ਰੈਸ਼ਰਾਈਜ਼, ਜਿਹਨੂੰ ਆਪਾਂ ਡਿਪਰੈਸ਼ਨ ਕਹਿੰਦੇ ਆ, ਡਿਪਰੈਸ਼ਨ ਲੋਕਾਂ ਤੇ ਪੈ ਰਿਹਾ ਆ। ਰਾਤ ਵੀ ਸੰਗਤ ਨਹੀਂ ਸੌਂ ਸਕੀ। ਸੋ ਸੰਗਤਾਂ ਨੂੰ ਬੇਨਤੀ ਆ, ਦੇਖੋ ਆ ਪਿੱਛੇ ਖੇਤ ਆ, 4 ਫੁੱਟ ਪਾਣੀ ਨੀਵਾਂ ਹਜੇ। ਸੋ ਸੰਗਤ ਇੱਥੇ ਆ ਗਈ ਆ, ਸਾਰੇ ਆ ਗਏ ਆ। ਆਪਾਂ ਰਲ ਕੇ ਬੰਨ੍ਹ ਤੇ ਹੋਰ ਕੰਮ ਕਰਾਂਗੇ, ਬੰਨ੍ਹ ਨੂੰ ਹੋਰ ਉੱਚਾ ਕਰਾਂਗੇ, ਇਹਦੇ ਤੇ ਮਿੱਟੀ ਲਾਵਾਂਗੇ ਤੇ ਘਬਰਾਉਣ ਦੀ ਲੋੜ ਨਹੀਂ। ਸਾਵਧਾਨ ਜ਼ਰੂਰ ਰਹੋ, ਸਾਵਧਾਨ ਪੂਰੇ ਰਹੋ, ਚੌਕਸ ਪੂਰੇ ਰਹੋ, ਪਰ ਐਡੀ ਘਬਰਾਉਣ ਦੀ ਲੋੜ ਨਹੀਂ ਕਿ ਬਹੁਤ ਵੱਡੀ ਡਾਫ ਲੱਗ ਗਈ ਹੈ ਜਾਂ ਉਹ ਆ। ਤੇ ਪਾਣੀ ਆਪਾਂ ਹਜੇ ਬਚਾਅ ਚ ਆ, ਆਪਾਂ ਸਾਰੇ ਮਿਲ ਕੇ ਕੰਮ ਕਰਾਂਗੇ ਤਾਂ ਸੱਚੇ ਪਾਤਸ਼ਾਹ ਮਿਹਰ ਕਰੂਗਾ। ਬਾਕੀ ਮੈਂ ਭਾਜੀ ਨੂੰ ਵੀ ਕਹੂੰਗਾ ਵੀ ਭਾਰਤੀ ਕਿਸਾਨ ਯੂਨੀਅਨ ਤੋਂ ਵੀ ਆਪਣਾ ਸੁਨੇਹਾ ਜ਼ਰੂਰ ਸੰਗਤ ਨੂੰ ਦੇਣ ਸ਼ਾਰਟ ਥੋੜ੍ਹੇ ਟਾਈਮ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸੰਗਤ ਨੂੰ ਬੇਨਤੀ ਇਹ ਆ ਵੀ ਦੇਖੋ, ਪਾਣੀ ਜ਼ਰੂਰ ਜਿਹੜਾ ਬੰਨ੍ਹ ਟੁੱਟਣ ਦੇ ਨਾਲ ਜਿਹੜਾ ਇਧਰ ਨੀਵੇਂ ਖੇਤਾਂ ਦੇ ਵਿੱਚ ਪਿਆ, ਰਿੰਗ ਬੰਨ੍ਹ ਲੱਗਿਆ ਹੋਇਆ। ਖਾਲਸਾ ਜੀ ਨੇ ਦੱਸਿਆ, ਸਤਿਗੁਰ ਅੱਗੇ ਅਰਦਾਸ ਕਰੋ ਜਿਹੜਾ ਪਾਣੀ ਦਾ ਲੈਵਲ ਇੱਥੇ ਹੀ ਰਹੇ। ਜੇ ਪਾਣੀ ਦਾ ਲੈਵਲ ਇੱਥੇ ਰਹਿੰਦਾ ਤਾਂ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ। ਇਹ ਸਿਚੁਏਸ਼ਨ ਜਿਹੜੀ ਆ, ਫੇਰ ਵੀ ਜਿਹੜਾ ਜੋ ਕੁਝ ਹੋਣਾ ਸੀ ਹੋ ਗਿਆ। ਫੇਰ ਵੀ ਜਿਹੜੀ ਆ, ਜੇ ਪਾਣੀ ਦਾ ਲੈਵਲ ਟਿਕਿਆ ਰਹਿੰਦਾ ਵਾ ਤਾਂ ਫਿਰ ਥੋੜ੍ਹਾ ਜਿਹਾ ਮੇਰੇ ਖਿਆਲ ਰਾਹਤ ਮਿਲੇਗੀ ਆਪਾਂ ਨੂੰ। ਰਾਹਤ ਨਿਕਲ ਜਵੇ ਸਵੇਰ ਤੱਕ, ਕੱਲ੍ਹ ਨੂੰ ਹੋਰ ਪ੍ਰਬੰਧ ਵਧੀਆ ਹੋ ਜਾਣਗੇ। ਸੋ ਬਹੁਤੇ ਵੀ ਡਰ।